ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਪੰਗਾਲਾ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਅਮਰੀਕਾ ਦੀ ਧਰਤੀ ਤੇ ਸੜਕ ਹਾਦਸੇ ਦੌਰਾਨ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਿਮਰਨਪਾਲ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਨਵਾਂ ਪੰਗਾਲਾ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਅਠਾਈ ਸਾਲ ਦੇ ਕਰੀਬ ਹੈ ਤੇ ਸਿਮਰਨਪਾਲ ਸਿੰਘ ਸਾਲ ਦੋ ਹਜ਼ਾਰ ਅਠਾਰਾਂ 'ਚ ਰੋਜ਼ੀ ਰੋਟੀ ਕਮਾਉਣ ਖਾਤਰ ਅਮਰੀਕਾ ਦੀ ਧਰਤੀ ਤੇ ਗਿਆ ਸੀ। ਜਿਵੇਂ ਹੀ ਨੌਜਵਾਨ ਦੀ ਮੌਤ ਦੀ ਖਬਰ ਪਿੰਡ ਪਹੁੰਚੀ ਤਾਂ ਸਾਰੇ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ ਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਸਿਮਰਨਪਾਲ ਸਿੰਘ ਅਮਰੀਕਾ ਦੇ ਸ਼ਹਿਰ ਫਰਿਜ਼ਨੋ ਤੋਂ ਆਪਣਾ ਟਰੱਕ ਲੋਡ ਕਰਕੇ ਜਾ ਰਿਹਾ ਸੀ ਤੇ ਇਸ ਦੌਰਾਨ ਬਰਫ਼ ਜ਼ਿਆਦਾ ਹੋਣ ਕਾਰਨ ਉਸ ਦਾ ਟਰੱਕ ਹਾਦਸਾਗ੍ਰਸਤ ਹੋ ਗਿਆ ਤੇ ਇਸ ਹਾਦਸੇ ਵਿੱਚ ਸਿਮਰਨਪਾਲ ਸਿੰਘ ਦੀ ਮੌਤ ਹੋ ਗਈ। ਪਰਿਵਾਰ ਦਾ ਕਹਿਣਾ ਹੈ ਕਿ ਮ੍ਰਿਤਕ ਦੇਹ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਉਹ ਪਿੰਡ ਨਹੀਂ ਆ ਸਕਦੀ ਤੇ ਇਸ ਲਈ ਪਰਿਵਾਰ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਅਮਰੀਕਾ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਉੱਥੇ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਕਰ ਸਕਣ। ਮੁਕੇਰੀਆਂ ਤੋਂ ਹੁਸ਼ਿਆਰਪੁਰ ਨਿਊਜ਼ ਦੇ ਨਾਲ ਦਿਲਬਾਗ ਸਿੰਘ ਗੁਰਾਇਆਂ ਦੀ ਰਿਪੋਰਟ।
ਮੈਂ ਅਗਲੇ ਸਾਲ ਉਹਨਾਂ ਨੂੰ ਪੱਕਾ ਹੋਇਆ ਸੀ। ਇੱਕ ਮਹੀਨਾ ਹੋਇਆ ਪੱਕਾ ਹੋਏ ਨੂੰ।
ਕਦੋਂ ਆਉਣ ਦੀ ਗੱਲ ਕਰਦੇ?
ਅਗਲੇ ਸਾਲ ਆਂਦਾ ਸੀ ਮੈਂ।
ਸੁਭਾਅ ਦੇ ਤੌਰ ਤੇ ਕਿੱਦਾਂ ਦਾ?
ਸੁਭਾਅ ਉਹਦੇ ਵਰਗਾ ਕਿਸੇ ਦਾ ਹੋਣਾ ਹੀ ਨਹੀਂ, ਇੰਨਾ ਵਧੀਆ ਸੀ ਸੁਭਾਅ ਉਹਦਾ, ਠੰਡੇ ਸੁਭਾਅ ਦਾ ਸੀ ਬੜਾ। ਸਾਨੂੰ ਤੇ ਇੰਨਾ ਪਿਆਰ ਕਰਦਾ ਸੀ ਕੋਈ ਹਿਸਾਬ ਨਹੀਂ। ਪੂਰਾ ਇੱਜ਼ਤ ਮਾਣ ਕਰਦਾ ਸੀ ਸਾਰਿਆਂ ਦਾ। ਅਸੀਂ ਉਹਦੇ ਸਿਰ 'ਤੇ ਹੀ ਰੋਟੀ ਖਾਂਦੇ ਹਾਂ। ਸਾਡੇ ਕੋਲ ਤਾਂ ਕੁਛ ਵੀ ਨਹੀਂ ਹੈ, ਕਰਜ਼ਾ ਕੁਰਜ਼ਾ ਚੁੱਕ ਕੇ ਭੇਜਿਆ ਸੀ ਉਹਨੂੰ। ਸਾਡੇ ਕੋਲ ਤਾਂ ਕੁਛ ਵੀ ਨਹੀਂ ਹੋਣਾ ਰਿਹਾ।
ਕੀ ਕਹਿੰਦੇ ਲਾਸਟ ਵੇਲੇ, ਕੀ ਕਹਿੰਦੇ, ਫੋਨ ਕਦੋਂ ਆਇਆ?
ਹੁਣ ਤਿੰਨ ਦਿਨ ਪਹਿਲਾਂ ਆਇਆ ਲਾਸਟ ਵੇਲੇ ਮੈਨੂੰ ਇਹੋ ਹੀ ਕਹਿੰਦਾ ਕਹਿੰਦਾ ਮੇਰਾ ਵੀਰ ਆ ਜੀ ਬਾਹਰ, ਮੰਮੀ ਮੈਂ ਪੱਕਾ ਹੋ ਗਿਆ, ਮੈਂ ਅਗਲੇ ਸਾਲ ਆਵਾਂਗਾ, ਫਿਰ ਮੈਂ ਵਿਆਹ ਕਰਾਵਾਂਗਾ ਆਪਣਾ।
ਮੰਗਣੀ ਹੋਈ ਹੈ? ਮੰਗਣੀ ਹੋਈ ਹੈ?
ਰਿਸ਼ਤੇ ਦੀ ਗੱਲ ਹੋ ਗਈ, ਸਾਰਾ ਕੁਛ ਹੋਇਆ, ਕੁੜੀ ਕੈਨੇਡਾ ਰਹਿੰਦੀ ਹੈ।
ਆਪਾਂ ਨਾ ਇੱਕ ਮੰਗ ਕਰਨੀ ਸਰਕਾਰ ਪਾਸੋਂ ਕਿ ਸਾਨੂੰ ਵੀਜ਼ਾ ਦਿੱਤਾ ਜਾਵੇ ਤਾਂ ਜੋ ਅਸੀਂ ਉੱਥੇ ਪਹੁੰਚ ਕੇ ਤੇ ਉਹਨਾਂ ਦਾ ਮ੍ਰਿਤਕ ਸਰੀਰ ਭਾਰਤ ਲਿਆ ਕੇ ਆਪਣੇ।
ਹਾਂਜੀ। ਹਾਂਜੀ। ਇਹ ਮੰਗ ਕਰਦੇ ਹਾਂ, ਇਹ ਮੰਗ ਕਰਨੇ ਆ।
ਇੱਕ ਮਿੰਟ, ਕੀ ਚਾਹੁੰਦੇ ਕਿ ਸਰਕਾਰ ਕੋਲੋਂ ਕੀ ਮੰਗ ਕਰਦੇ?
ਇਹ ਇਹੋ ਮੰਗ ਕਰਨੇ ਆ ਵੀ ਸਾਨੂੰ ਵੀਜ਼ਾ ਦੇ ਦਿਓ, ਅਸੀਂ ਜਾ ਕੇ ਆਪਣੇ ਬੱਚੇ ਦਾ ਮੂੰਹ ਵੇਖੀਏ ਇੱਕ ਵਾਰੀ। ਬਸ ਸਾਨੂੰ ਇਹੋ ਹੀ ਇੰਨੇ ਕੁ ਦੇ ਦਿਓ ਸਾਨੂੰ।
ਭਾਰਤ ਲਿਆ ਕੇ ਤੇ ਆਪਾਂ ਰਸਮਾਂ
ਹਾਂਜੀ।
ਛੇ ਸਾਲ ਪਹਿਲਾਂ ਗਿਆ ਸੀ। ਸਿਮਰਨਪਾਲ ਸਿੰਘ ਛੇ ਸਾਲ ਪਹਿਲਾਂ ਰੋਜੀ ਰੋਟੀ ਵਾਸਤੇ ਗਿਆ ਸੀ। ਉਹ ਕੈਲੀਫੋਰਨੀਆ ਤੋਂ ਲੋਡ ਕਰਕੇ ਜਾ ਰਿਹਾ ਸੀ। ਰਸਤੇ ਦੇ ਵਿੱਚ ਉਹਦਾ ਹਾਦਸਾ ਹੋ ਜਾਂਦਾ।
ਕਦੋਂ ਗੱਲਬਾਤ ਹੋਈ ਤੁਹਾਡੀ, ਕੀ ਕਹਿੰਦੇ ਸੀ?
ਜਿਸ ਦਿਨ ਹਾਦਸਾ ਹੁੰਦਾ ਹੈ, ਦੋ ਦਿਨ ਪਹਿਲਾਂ ਗੱਲਬਾਤ ਹੁੰਦੀ ਸਾਡੀ, ਇੱਕ ਦੋ ਦਿਨ। ਉਹ ਵੀ ਗੱਲ ਕਹਿੰਦੇ ਕਿ ਪੱਕਾ ਹੋ ਚੱਲਾਂ ਮੈਂ, ਪੱਕਾ ਹੋ ਗਿਆ ਮੈਂ ਤੇ ਮੈਂ ਹੁਣ ਵਾਪਸ ਆਵਾਂਗਾ। ਦੂਸਰੇ ਦਿਨ ਇਹ ਹਾਦਸਾ ਆ ਜਾਂਦਾ।
ਜਦੋਂ ਤੁਹਾਡੀ ਗੱਲਬਾਤ ਹੋਈ ਹੈ, ਕਹਿੰਦੇ ਸੀ ਕਿ ਗ੍ਰੀਨ ਕਾਰਡ ਮਿਲ ਗਿਆ?
ਹਾਂਜੀ, ਗ੍ਰੀਨ ਕਾਰਡ ਮਿਲ ਗਿਆ। ਉਹ ਕਹਿੰਦਾ ਸੀ ਮੈਂ ਸਾਲ ਬਾਅਦ ਆ ਜਾਵਾਂਗਾ, ਇੱਕ ਸਾਲ ਬਾਅਦ।
ਭਾਰਤ ਸਰਕਾਰ ਤੋਂ ਕਿਹੜੀ ਮੰਗ ਕਰਦੇ ਹੋ, ਕੀ ਮੰਗ ਕਰਦੇ ਹੋ?
ਭਾਰਤ ਸਰਕਾਰ ਕੋਲ ਇਹੋ ਹੀ ਮੰਗ ਕਰਦੇ ਹਾਂ ਅਸੀਂ, ਉਹਦੀ ਦੇਹ ਲਿਆਉਣ ਵਾਸਤੇ ਸਾਨੂੰ ਵੀਜ਼ਾ ਮਿਲਣਾ ਚਾਹੀਦਾ। ਅਸੀਂ ਉਹਦੀਆਂ ਅੰਤਿਮ ਰਸਮਾਂ ਇੱਥੇ ਪੂਰੀਆਂ ਕਰੀਏ।